ਕੌਡੀ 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 ਕਬੱਡੀ।
ਬੱਗੇ ਪਿੰਡ ਵਾਲਾ
ਆ ਦੁੱਲਾ ਆ ਗਿਆ ਮੇਰੇ ਵੀਰੋ, ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਪਾ ਰਿਹਾ ਰੇਡ। ਪਿੰਡ ਹੈ ਜਟਾਣੇ ਦਾ, ਜਾਫੀ ਹੈ ਟਿਕਾਣੇ ਦਾ, ਕਮਾਇਆ ਹੋਇਆ ਸਰੀਰ। ਆਹ ਦੁੱਲੇ ਨੂੰ ਫੜ ਗਿਆ, ਕਹਿੰਦੇ ਕੁਲਵੀਰ ਹੈ, ਦੁੱਲੇ ਨੂੰ ਫੜ ਗਿਆ,
ਕਹਿੰਦੇ ਕੁਲਵੀਰ ਆ, ਦੁੱਲੇ ਨੂੰ ਫੜ ਗਿਆ, ਕਹਿੰਦੇ ਕੁਲਵੀਰ, ਪਰ ਗੱਲ ਕੀ ਬਣੂਗੀ? ਐਨ ਸੰਘਰਸ਼ ਚੱਲਦਾ ਹੋਇਆ, ਕਬੱਡੀ ਕਬੱਡੀ ਹੋਈ ਪਈ ਆ। ਜਟਾਣੇ ਵਾਲਾ ਸੁੱਖੇ ਰੰਧਾਵੇ ਉਹਨਾਂ ਦੀ ਤੇ ਨਾਲ ਸਾਡੇ ਬੂਟੇ ਚਾਹਲ ਉਹਨਾਂ ਦੀ।
ਆਓ ਨੌਜਵਾਨ ਦੀ ਪਈ ਫਿਰ ਰੇਡ। ਹੁਣ ਸੰਧਵਾਂ ਦਾ ਗੋਲਾ, ਮਾਨਕੀ ਦਾ ਗੋਪੀ, ਕੁਲਵੀਰ ਜਟਾਣੇ ਵਾਲਾ ਤੇ ਸੁੱਖੇ ਰੰਧਾਵੇ ਦਾ ਚਹੇਤਾ ਚੋਲੇ ਵਾਲਾ ਅਰਸ਼ ਕਿਹੋ ਜਿਹਾ ਕਮਾਲ ਕਰੇਗਾ। ਗੋਪਾਲਪੁਰੀ ਨੰਨੀ ਹੋਣਾ ਦੀ ਖੇਡ ਕਲੱਬ। ਆਓ ਸਭ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਅੱਜ ਦਾ ਇਹ ਟੂਰਨਾਮੈਂਟ। ਵਿੱਕੀ ਪੈਂਕੀ ਢਿੱਲੋਂ ਜੀ ਉਹਨਾਂ ਦਾ ਝਾਮਟ ਪਿੰਡ ਹੈ, ਮਲਕੀਤ ਸਿੰਘ ਜੀ ਦਿਆਲ ਬਨਮਾਲੀਪੁਰ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਿੰਕੀ ਢਿੱਲੋਂ ਜੀ ਝਾਮਟ ਪਿੰਡ ਵਾਲੇ, ਮਲਕੀਤ ਦਿਓਲ ਜੀ, ਕਾਲਾ ਹਾਂ ਜੀ ਉਹਨਾਂ ਦਾ, ਗੋਗਾ ਗੋਣੀਆਂ ਜੀ ਉਹਨਾਂ ਦਾ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਸਾਹਮਣੇ ਪਿੰਡ ਹੈ ਜਟਾਣੇ ਦਾ, ਜਾਫੀ ਹੈ ਟਿਕਾਣੇ ਦਾ, ਕਮਾਇਆ ਹੋਇਆ ਸਰੀਰ ਟੋਰਾਂਟੋ ਦਾ ਮੇਲਾ।
ਆ ਆ ਤਾੜੀਆਂ ਮਾਰਦੇ ਮੁੰਡੇ ਦੇ ਵਾਸਤੇ ਕੁਲਵੀਰ।
ਟੋਰਾਂਟੋ ਚ ਮੇਲਾ ਲੁੱਟੀ ਜਾਂਦਾ ਕਲੱਬ ਹੋਵੇਗਾ। ਸਾਡੇ ਵਾਈਸ ਪ੍ਰੈਜ਼ੀਡੈਂਟ ਸ਼ੇਰਾ ਮੰਡੇਰ ਜੀ, ਰਾਣਾ ਸਿੱਧੂ ਜੀ, ਇੰਦਰਜੀਤ ਧੋਗਾ ਜੀ, ਮੰਡ ਸਾਹਿਬ ਸਾਰੇ ਹੀ ਖੁਸ਼ ਨੇ। ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਨਾਥ ਤੇ ਕੁਲਵੀਰ ਦੇ ਦਰਮਿਆਨ, ਕੁਲਵੀਰ ਦੇ ਦਰਮਿਆਨ ਮੁਕਾਬਲਾ, ਮੁਕਾਬਲਾ ਆ ਮੁਕਾਬਲਾ ਹਾਂ, ਜੱਟ ਦਾ ਮੁਕਾਬਲਾ ਦੱਸ ਹੁਣ ਕਿੱਥੇ ਹੈ?
ਜੱਟ ਦਾ ਮੁਕਾਬਲਾ ਤੂੰ ਦੱਸ ਮੈਨੂੰ ਕਿੱਥੇ ਹੈ?
ਤਿੰਨ ਸੌ ਡਾਲਰ
ਲਈ ਵੱਡਾ ਯੋਗਦਾਨ ਹੈ। ਚਿੱਟੀ ਵਾਲਾ ਚਿੱਤਪਾਲ ਇਸ ਵੇਲੇ ਜਟਾਣੇ ਵਾਲੇ ਨੇ ਕਹਿੰਦੇ ਅੱਜ ਧੰਨ ਧੰਨ ਕਰਵਾ ਦਿੱਤੀ ਆ। ਪਰ ਵੇਖੀਏ ਨੌਜਵਾਨ ਕੌਣ, ਸੰਧਵਾਂ ਵਾਲਾ ਗੋਲਾ ਮਸ਼ਹੂਰ ਆ, ਪਰ ਵੇਖੀਏ ਨੌਜਵਾਨ ਜ਼ਿਲ੍ਹਾ ਮਾਨਸਾ ਜਾਫੀ ਟਿਕਾਣੇ ਦਾ, ਅੱਜ ਕੱਲ ਚੱਲਦਾ ਨਾਂ ਕੁਲਵੀਰ ਜਟਾਣੇ ਦਾ।
ਅੱਜ ਕੱਲ ਚੱਲਦਾ ਏ ਨਾਂ ਲੋਕੋ ਕੁਲਵੀਰ ਜਟਾਣੇ ਦਾ।
Audio Jungle.